ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਅਨਹਦ ਆਰਟਸ ਬੁਟੀਕ ਦੇ ਉੱਤੇ। ਬਹੁਤ ਸੋਹਣੇ ਸੋਹਣੇ ਸੂਟ ਸਟੋਲਾਂ ਵਾਲੇ ਆ ਗਏ ਤੁਹਾਡੇ ਵਾਸਤੇ ਤੇ ਬਹੁਤ ਜ਼ਿਆਦਾ ਪਿਆਰੇ ਤੇ ਪਿਓਰ ਪਸ਼ਮੀਨਾ ਦੇ ਬ੍ਰਾਂਡ ਦੇ ਸੂਟ ਨੇ ਇਹ ਵੀ। ਚੈੱਕ ਕਰਿਓ, ਬਹੁਤ ਜ਼ਿਆਦਾ ਪਿਆਰੇ ਨੇ। ਆਜੋ ਕਰਦੇ ਹਾਂ ਸ਼ੁਰੂ, ਦਿਖਾਉਣਾ ਵੀਡੀਓ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤੇ ਆ ਪਹਿਲਾ ਸੂਟ ਚੈੱਕ ਕਰਿਓ, ਆ ਗਿਆ ਜੇ ਡਿਜ਼ਾਈਨ ਰਾਜਾ ਰਾਣੀ ਵਾਲਾ ਪ੍ਰਿੰਟ ਜੇ ਤੇ ਬਾਟਮ ਇਹਦੇ ਨਾਲ ਮਿਲਣੀ ਜੇ ਤੇ ਆਹ ਮਿਲਣਾ ਜੇ ਨਾਲ ਇਹਦੇ ਸਟੋਲ। ਇਹਦੇ 'ਚ ਨਾ ਹੁਣ ਕਲਰ ਆਪਸ਼ਨ ਕੋਈ ਨਹੀਂ ਹੈਗੀ, ਕਿਉਂਕਿ ਇਹ ਜਿੰਨਾ ਵੀ ਸਟਾਕ ਸੀ ਸਾਰਾ ਸੋਲਡ ਆਊਟ ਹੋ ਗਿਆ ਇਹ। ਇਹ ਸਿਰਫ ਤੁਹਾਨੂੰ ਮੈਂ ਵੀਡੀਓ 'ਚ ਤਾਂ ਪਾ ਕੇ ਦੇਣ ਲੱਗਾ ਆ ਕਿ ਇਹਦੇ ਨਾਲ ਦੇ ਸੂਟ ਆਪਾਂ ਨੂੰ ਹੋਰ ਕਲਰ ਤੇ ਹੋਰ ਜਿਹੜੇ ਨੇ ਇਹਦੇ ਵਿੱਚ, ਕੀ ਕਹਿੰਦੇ ਹੁੰਦੇ ਆ, ਜਿਹੜੇ ਡਿਜ਼ਾਈਨ ਉਹ ਆ ਜਾਣਗੇ। ਆਉਣਗੇ ਰਾਜਾ ਰਾਣੀ ਵਾਲੇ ਹੀ, ਪਰ ਡਿਜ਼ਾਈਨ ਬਦਲ ਕੇ ਆਉਣਗੇ ਥੋੜੇ ਜਿਹੇ ਇਹਦੇ ਨਾਲੋਂ। ਤੇ ਕਲਰ ਉਹ ਵੀ ਬਹੁਤ ਸਾਰੇ ਸੋਹਣੇ ਸੋਹਣੇ ਆਉਣਗੇ। ਤੇ ਜਿੰਨੇ ਇਹ ਕਸਟਮਰ ਕਿਸੇ ਭੈਣ ਨੇ ਸਾਡੀ ਨੇ ਸੂਟ ਲੈਣਾ, ਉਹ ਲੈ ਸਕਦੇ ਆ। ਰੇਟ ਆਉਣਾ ਜੇ ਇਹਦਾ 745 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਆਹ ਚੈੱਕ ਕਰਿਓ ਹੁਣ ਸੂਟ, ਇਹ ਵੀ ਬਹੁਤ ਜ਼ਿਆਦਾ ਪਿਆਰੇ ਜੇ, ਬਹੁਤ ਜ਼ਿਆਦਾ ਸੋਹਣਾ ਸਟਾਕ ਜੇ ਇਹ ਵੀ। ਤੇ ਮਾਈਨਰ ਜਿਹਾ ਕਲਰ ਦਾ ਫਰਕ ਜੇ, ਬਾਕੀ ਇਹ ਤੁਹਾਨੂੰ ਮਿਲ ਜਾਣਾ ਜੇ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਵਿੱਚ ਗਰਮ ਸੂਟ ਆ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਨਾਲ ਇਹਦੇ ਸਟੋਲ ਜੇ, ਬਹੁਤ ਪਿਆਰਾ। ਭਾਜੀ, ਸਟੋਲ ਹੀ ਖੋਲ ਕੇ ਦਿਖਾਇਓ। ਇੱਕ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ, ਬਾਕੀ ਸਟੋਲ ਜਿਹੜੇ ਤੁਹਾਨੂੰ ਉਦਾਂ ਦਿਖਾ ਦੂੰਗਾ। ਤੇ ਇਹਦੇ ਵਿੱਚ ਨਾ ਕਲਰ ਥੋੜਾ ਜਿਹਾ ਫਰਕ ਆਉਣ ਡਿਆ ਜੇ। ਆਹ ਜੇ ਇਹਦਾ ਕਲਰ ਓਰੀਜਨਲ ਡਾਰਕ ਇਦਾਂ ਦਾ। ਤੇ ਆਹ ਸਟੋਲ ਜੇ ਇਹਦਾ, ਚੈੱਕ ਕਰ ਲਿਓ ਜੀ। ਬਹੁਤ ਹੀ ਪਿਆਰਾ ਸਟੋਲ ਜੇ, ਬਹੁਤ ਜ਼ਿਆਦਾ ਸੋਹਣਾ ਜਿਹੜਾ ਤੁਹਾਨੂੰ ਸੂਟ ਮਿਲਣਾ ਆ। ਰੇਟ ਇਹਦਾ ਮਿਲਣਾ ਤੁਹਾਨੂੰ ਸਿਰਫ 745 ਰੁਪਏ। ਕੁਆਲਿਟੀ ਬਹੁਤ ਟੌਪ ਦੀ ਆ, ਗਰੰਟੀ ਫੁੱਲ ਆ ਸੂਟਾਂ ਦੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਰੇਟ ਸਿਰਫ ਤੇ ਸਿਰਫ ਇਹਦਾ ਆਉਣਾ ਜੇ 745 ਰੁਪਏ। ਤੇ ਕਰਿਓ ਚੈੱਕ, ਅੱਗੇ ਆ ਗਿਆ ਜੇ ਮੈਰੂਨ ਸ਼ੇਡ ਦੇ ਉੱਤੇ ਸੂਟ, ਬਹੁਤ ਜ਼ਿਆਦਾ ਸੋਹਣਾ ਜੇ, ਸ਼ੇਡ ਬਹੁਤ ਪਿਆਰੀ ਆ, ਬਾਟਮ ਨਾਲ ਮੈਰੂਨ ਕਲਰ ਦੀ ਤੇ ਸਟੋਲ ਵੀ ਨਾਲ ਇਹਦੇ ਜੇ ਮੈਰੂਨ ਕਲਰ ਦਾ ਆਉਣਾ ਜੇ। ਤੇ ਬੈਕ ਸਾਈਡ ਵੀ ਇਹਨਾਂ ਦੀ ਜਿਹੜੀ ਜੀ ਨਾ ਸਾਰੀ ਪ੍ਰਿੰਟ ਆਉਣੀ ਆ ਇਦਾਂ ਹੀ। ਸਟੋਲ ਬਹੁਤ ਸੋਹਣੇ ਨੇ, ਸੂਟ ਬਹੁਤ ਜ਼ਿਆਦਾ ਪਿਆਰੇ ਜੇ। ਤੇ ਇਹ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ 745 ਰੁਪਈਆਂ ਦਾ ਸੂਟ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਦੋ ਸੂਟ 1400 ਰੁਪਈਏ ਦੇ ਵਿੱਚ। ਅੱਗੇ ਆ ਗਿਆ ਜੇ ਬਹੁਤ ਜ਼ਿਆਦਾ ਪਿਆਰਾ ਕਲਰ ਮਸਟਰਡ ਦੇ ਨਾਲ ਮਜੈਂਟਾ ਬਾਟਮ ਦੇ ਨਾਲ ਮੈਚਿੰਗ ਤੇ ਸਟੋਲ ਬਹੁਤ ਜ਼ਿਆਦਾ ਪਿਆਰਾ ਤੇ ਪ੍ਰਿੰਟ ਸੂਟ ਦਾ ਤੁਸੀਂ ਵੇਖ ਸਕਦੇ ਜੇ। ਲੈਂਥ ਦਾ ਕੋਈ ਇਸ਼ੂ ਨਹੀਂ ਜੇ ਹੁੰਦਾ ਇਹਨਾਂ ਦਾ, ਤੁਹਾਨੂੰ ਪਤਾ ਹੀ ਆ, ਲੈਂਥ ਇਹਨਾਂ ਦੀ ਸਟੈਂਡਰਡ ਬਣ ਜਾਂਦੀ ਆ। ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਤੁਹਾਨੂੰ ਮਿਲਣਾ ਜੇ 745 ਦੇ ਵਿੱਚ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਤੇ ਇੱਕ ਇਹਦੇ ਵਿੱਚ ਆਹ ਕਲਰ ਜੇ ਲਾਸਟ, ਬਹੁਤ ਪਿਆਰਾ ਕਲਰ ਜੇ। ਇਸ ਤੋਂ ਬਾਅਦ ਜਿਹੜੇ ਸੂਟ ਆਉਣ ਲੱਗੇ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ, ਬ੍ਰਾਂਡ ਦੇ ਨੇ, ਰੇਂਜ ਵੀ ਪਲੱਸ ਆਊਗੀ ਤੇ ਆਉਣਗੇ ਉਹ ਪਿਓਰ ਪਸ਼ਮੀਨਾ ਦੇ ਉੱਤੇ। ਆ ਲਓ ਜੀ, ਕਲਰ ਚੈੱਕ ਕਰ ਲਿਓ, ਨੈਕ ਤੇ ਇਹਦੇ ਆਣਾ ਜੇ ਪ੍ਰਿੰਟ, ਇਧਰੋਂ ਬਾਹਾਂ ਦੇ ਉੱਪਰ, ਆਹ ਸਾਰੀ ਫਰੰਟ ਇਹਦੀ ਇਦਾਂ ਬਣੀ ਆਉਣੀ ਜੇ। ਤੇ ਆਹ ਲਓ ਜੀ, ਹੁਣ ਸੂਟ ਚੈੱਕ ਕਰਿਓ ਯਾਰ, ਕਿਤੇ ਕਲਰ ਤੇ ਕੰਟਰਾਸਟ ਤੇ ਮੈਚਿੰਗਾਂ। ਤੇ ਸਭ ਤੋਂ ਪਹਿਲਾਂ ਨਾਮ ਚੈੱਕ ਕਰ ਲਿਓ, ਬ੍ਰਾਂਡ ਦਾ ਨਾਮ ਕੀ ਆ।
ਤੇ ਚੈੱਕ ਕਰ ਲਿਓ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ। ਤੇ ਇਹ ਤੁਸੀਂ ਵੇਖ ਸਕਦੇ ਜੇ, ਬ੍ਰਾਂਡ ਆ ਗਿਆ ਜੇ ਤਮੰਨਾ ਦਾ ਤੇ ਪਿਓਰ ਪਸ਼ਮੀਨਾ ਦਾ ਸੂਟ ਜੇ, ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਦੇ ਨਾਲ, ਜਿਹਦੇ ਵਿੱਚ ਸਟਾਲ ਆਉਣਾ ਜੇ ਇਹ ਵੀ ਪੂਰਾ ਗਰਮ ਵੂਲਨ ਦਾ। ਤੇ ਸੂਟ ਵੀ ਤੁਹਾਨੂੰ ਪੂਰਾ ਸਾਰਾ ਜਿਹੜਾ ਜੇ ਪ੍ਰਿੰਟ ਮਿਲਣਾ ਜੇ ਇਹਦਾ ਪੂਰਾ ਐਨ ਗਰਮ ਪਸ਼ਮੀਨਾ ਦਾ। ਤੇ ਨਾਲ ਇਹਦੇ ਬਾਟਮ ਆਉਣੀ ਜੇ ਪਲੇਨ ਸੇਮ ਕਲਰ ਦੀ, ਜਿਹੜੇ ਕਲਰ ਦਾ ਪ੍ਰਿੰਟ ਤੁਹਾਨੂੰ ਸ਼ਰਟ 'ਚ ਮਿਲੂਗਾ, ਸਟਾਲ 'ਚ ਮਿਲੂਗਾ। ਰੇਟ ਆਊਗਾ ਇਹਦਾ ਸਿਰਫ ਤੇ ਸਿਰਫ 990 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ। ਬ੍ਰਾਂਡ ਦੇ ਸੂਟ ਜੇ, ਪਿਓਰ ਪਸ਼ਮੀਨਾ ਗਰਮ ਦੇ ਸੂਟ ਜੇ। ਇਹਦੇ ਵਿੱਚ ਕਲਰ ਆਪਸ਼ਨ ਆਈ ਜਾਣੀਆਂ, ਚੈੱਕ ਕਰੀ ਜਾਇਓ ਹੁਣ ਤੁਸੀਂ। ਬੜਾ ਪਿਆਰਾ ਕਲਰ ਆ ਜਾਣਾ ਜੇ ਗ੍ਰੀਨ ਦੇ ਨਾਲ ਇਹ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਚਾਰਟ ਚੈੱਕ ਕਰਿਓ ਇਹਦਾ, ਸਾਰਾ ਹੀ ਬੜਾ ਪਿਆਰਾ ਪਿਆਰਾ ਜੇ। ਆ ਲਓ ਜੀ, ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਜ਼ਿਆਦਾ ਪਿਆਰਾ ਸਟਾਕ ਜੇ। ਪਿਓਰ ਪਸ਼ਮੀਨਾ ਦੇ ਉੱਤੇ ਸਟਾਲ ਨਾਲ ਜੇ, ਪ੍ਰਿੰਟ ਸਟਾਲ ਨੇ ਤੇ ਨਾਲ ਇਹਦੇ ਵਿੱਚ ਸੇਮ ਮਾਡਲ ਵਾਂਗੂ ਇਹ ਬਣਿਆ ਮਿਲੂਗਾ ਤੁਹਾਨੂੰ ਪ੍ਰਿੰਟ। ਤੇ ਇਹਦੇ ਨਾਲ ਤੁਸੀਂ ਬਣਾ ਸਕਦੇ ਜੇ ਬਹੁਤ ਸੋਹਣੀ ਬਾਟਮ ਜਾਂ ਪਲਾਜ਼ੋ, ਕੁਛ ਵੀ ਇੱਕ ਚੀਜ਼ ਐਡ ਕਰ ਸਕਦੇ ਜੇ। ਰੇਟ ਇਹਦਾ ਜਿਹੜਾ ਤੁਹਾਨੂੰ ਦੇਣਾ ਆਪਾਂ ਸਿਰਫ ਤੇ ਸਿਰਫ 990 ਰੁਪਈਆਂ ਦਾ ਸੂਟ ਜੇ, ਫ੍ਰੀ ਸ਼ਿਪਿੰਗ ਦੇ ਨਾਲ। ਅੱਗੇ ਆ ਗਿਆ ਜੇ ਪਿੰਕ ਕਲਰ ਦੇ ਵਿੱਚ। ਇਹ ਵੀ ਤੁਸੀਂ ਵੇਖ ਸਕਦੇ ਜੇ, ਇਹ ਵੀ ਸੇਮ ਇਹੀ ਸੂਟ ਆ ਜਾਣਾ, ਸੇਮ ਬ੍ਰਾਂਡ ਦਾ ਹੀ। ਰੇਟ ਇਹਦਾ ਵੀ ਸੇਮ ਆ ਜਾਣਾ ਜੇ 990 ਰੁਪਈਏ ਫ੍ਰੀ ਸ਼ਿਪਿੰਗ ਦੇ ਨਾਲ। ਤੇ ਪਸ਼ਮੀਨਾ ਦਾ ਸੂਟ ਜੇ, ਗਰਮ ਸੂਟ ਜੇ, ਬਹੁਤ ਜ਼ਿਆਦਾ ਘੈਂਟ ਇਹ ਵੀ। ਇਸ ਤੋਂ ਬਾਅਦ ਜਿਹੜੇ ਆ ਗਏ ਨੇ ਆਪਣੇ ਕੋਲ, ਉਹ ਵੀ ਆ ਗਏ ਗਰਮ ਸੂਟ। ਇਹਦੇ ਨਾਲ ਆ ਜਾਣਾ ਜੇ ਹੈਂਡ ਵਰਕ ਦਾ, ਆਰੀ ਟੱਚ ਨਾਲ ਤੁਹਾਨੂੰ ਮਿਲ ਜਾਣਾ ਆਰੀ ਵਰਕ। ਤੇ ਹੈਂਡ ਵਰਕ ਜਿਹੜੇ ਨੇ ਉਹ ਵੀ ਤੁਹਾਨੂੰ ਅੱਗੇ ਆਉਣ ਵਾਲੇ ਸੂਟਾਂ 'ਚ ਮਿਲ ਜਾਣਗੇ। ਤੇ ਇਹ ਵੀ ਤੁਹਾਨੂੰ ਮਿਲ ਜਾਣਾ ਜੇ ਬ੍ਰਾਂਡ ਦਾ ਸੂਟ, ਇਹਦਾ ਵੀ ਬ੍ਰਾਂਡ ਵੇਖ ਲਿਓ, ਚੈੱਕ ਕਰ ਲਿਓ। ਆ ਲਓ ਜੀ, ਇਹਦੇ ਵਿੱਚ ਆ ਗਿਆ ਆਰੀ ਵਰਕ, ਬਹੁਤ ਸੋਹਣਾ ਸੂਟ ਜੇ। ਬਾਟਮ ਇਹਦੇ ਨਾਲ ਮਿਲ ਜਾਣੀ ਤੁਹਾਨੂੰ ਪਲੇਨ। ਆ ਰਹੀ ਇਹਦੀ, ਆ ਜਾਣੀ ਇਹਦੀ ਬਾਟਮ। ਤੇ ਇਹ ਤੁਸੀਂ ਵੇਖ ਸਕਦੇ ਜੇ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਹੈਵੀ ਕੁਆਲਿਟੀ ਦੇ ਵਿੱਚ ਆ ਇਹ ਵਾਲਾ ਬੇਸ ਜਿਹੜਾ ਆ। ਬਾਟਮ ਆ ਗਈ ਇਹਦੀ, ਆ ਰਹੀ ਇਹਦੀ ਸ਼ਰਟ ਤੇ ਆ ਰਿਹਾ ਇਹਦਾ ਸਟਾਲ। ਤੇ ਆ ਰਿਹਾ ਸੂਟ ਦੇ ਉੱਤੇ ਸਾਰੇ ਦੇ ਹੀ ਤੁਹਾਨੂੰ ਆਰੀ ਵਰਕ ਮਿਲ ਜਾਣਾ ਜੇ। ਨੈਕ ਦੇ ਉੱਤੇ ਵੀ ਸਾਰਾ ਇਦਾਂ ਹੀ ਆਰੀ ਵਰਕ ਮਿਲ ਜਾਣਾ ਜੇ। ਸਟਾਲ ਤੁਹਾਨੂੰ ਇੱਕ ਵਾਰੀ ਖੋਲ ਕੇ ਦਿਖਾ ਦਿੰਦਾ ਮੈਂ ਇਹਦਾ ਪ੍ਰਿੰਟਡ। ਆ ਰਿਹਾ ਜੀ ਸਟਾਲ ਇਹਦਾ ਸੂਟ ਦਾ। ਇਹਦਾ ਰੇਟ ਆਉਣਾ ਜੇ 1050 ਰੁਪਈਏ, ਫ੍ਰੀ ਸ਼ਿਪਿੰਗ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੂਟ ਆਉਣਾ ਜੇ ਪਿਓਰ ਪਸ਼ਮੀਨਾ ਦਾ ਗਰਮ ਸੂਟ ਜੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਵਿੱਚ। ਇਹਦੇ ਵਿੱਚ ਕਲਰ ਆ ਜਾਣਾ ਜੇ ਕਾਰਬਨ ਬਲੈਕ। ਇਹ ਵੀ ਬਹੁਤ ਪਿਆਰਾ ਕਲਰ ਜੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ 1050 ਰੁਪਈਆਂ ਦੇ ਵਿੱਚ, ਜਿਹਦੇ ਵਿੱਚ ਘੇਰੇ ਤੇ ਆਰੀ ਵਰਕ ਮਿਲਣਾ ਜੇ, ਫਰੰਟ ਦੇ ਵਿੱਚ ਮਿਲ ਜਾਣਾ ਤੁਹਾਨੂੰ, ਇਧਰੋਂ ਨੈਕ ਲਾਈਨ ਤੇ ਮਿਲ ਜਾਣਾ ਤੇ ਨਾਲ ਮਿਲ ਜਾਣਾ ਸਟਾਲ ਡਿਜੀਟਲ ਪ੍ਰਿੰਟ ਦੇ ਵਿੱਚ। ਆ ਬਾਟਮ ਜੇ ਇਹਦੀ ਨਾਲ ਆ ਵਾਲੀ। ਤੇ ਅੱਗੇ ਆ ਗਿਆ ਜੇ ਕਾਪਰ ਸ਼ੇਡ, ਕਲਰ ਬਹੁਤ ਜ਼ਿਆਦਾ ਸੋਹਣਾ ਜੇ। ਇਹ ਵੀ ਰੇਟ ਓਨਾ ਹੀ ਪਿਆਰਾ ਜੇ ਇਹ ਸੂਟ ਦਾ ਵੀ, ਸਿਰਫ ਤੇ ਸਿਰਫ ਮਿਲਣਾ ਜੇ ਤੁਹਾਨੂੰ 1050 ਰੁਪਈਆਂ ਦਾ ਸੂਟ। ਨਾਲ ਬਹੁਤ ਸੋਹਣਾ ਇਹਦੇ ਵਿੱਚ ਸਟਾਲ ਪਲੱਸ ਆਰੀ ਵਰਕ ਦੇ ਨਾਲ ਘੈਂਟ ਜਿਹਾ ਡਿਜ਼ਾਈਨ। ਰੇਟ ਸਿਰਫ ਤੇ ਸਿਰਫ ਇਹਦਾ ਮਿਲਣਾ ਜੇ ਤੁਹਾਨੂੰ 1050 ਰੁਪਈਏ।
ਤੇ ਇੱਕ ਹੋਰ ਆ ਗਿਆ ਜੇ ਕਲਰ ਪਿਸਤਾ ਸ਼ੇਡ। ਇਹ ਵੀ ਆ ਗਿਆ ਆਪਣੇ ਕੋਲ ਆਰੀ ਵਰਕ ਦੇ ਨਾਲ, ਪ੍ਰਿੰਟ ਘੈਂਟ ਦੇ ਨਾਲ। ਸੇਮ ਬ੍ਰਾਂਡ ਮਿਲ ਜਾਣਾ ਜੇ ਤਮੰਨਾ ਦਾ। ਰੇਟ ਆ ਜਾਣਾ ਜੇ ਉਹੀ ਇਹਦਾ, ਸਿਰਫ ਤੇ ਸਿਰਫ 1050 ਰੁਪਏ। ਤੇ ਇਹ ਥੋੜਾ ਜਿਹਾ ਕਲਰ ਮਿਕਸ ਜਿਹਾ ਜੇ, ਬਲੈਕ ਬਰਾਊਨ ਜਿਹਾ ਕਲਰ ਜੇ, ਤੇ ਇਹਦੇ ਵਿੱਚ ਵੀ ਤੁਸੀਂ ਲੈ ਸਕਦੇ ਜੇ ਸੂਟ ਆਰੀ ਵਰਕ ਦੇ ਨਾਲ, ਨੈਕ ਦੇ ਉੱਤੇ ਵਰਕ ਸੋਹਣਾ ਜੇ, ਪ੍ਰਿੰਟ ਸਟਾਲ ਜੇ ਨਾਲ ਇਹਦੇ। ਰੇਟ ਸਿਰਫ ਤੇ ਸਿਰਫ ਤੁਹਾਨੂੰ ਇਹ ਮਿਲਣਾ ਜੇ 1050 ਰੁਪਈਆਂ ਦਾ ਸੂਟ, ਪਿਓਰ ਪਸ਼ਮੀਨਾ ਦਾ ਗਰਮ ਸੂਟ। ਤੇ ਆ ਵੀ ਆਪਣੇ ਕੋਲ ਬਹੁਤ ਸਾਰਾ ਸਟਾਕ ਸੀਗਾ, ਇਹ ਵੀ ਆਪਣੇ ਕੋਲ ਇੱਕੋ ਰਹਿ ਗਿਆ। ਸੈਂਪਲ ਤੁਹਾਨੂੰ ਮੈਂ ਦਿਖਾ ਦੇਣ ਲੱਗਾ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਮਿਲਣਗੇ। ਇਹ ਕਸਟਮਰ ਨੇ ਸਾਡੇ ਕੋਲ ਜਿਹੜੇ ਦੁਕਾਨ ਤੋਂ ਲੈ ਕੇ ਪਸੰਦ ਕੀਤੇ, ਉਹ ਵਾਲੀ ਵੈਰਾਈਟੀ ਆ। ਇਹ ਨਵੀਂ ਆਈ ਆਨਲਾਈਨ, ਅੱਜ ਹੀ ਖੋਲ੍ਹੀ, ਅੱਜ ਹੀ ਪੋਸਟ ਕਰਤੀ ਹੈ। ਇਹ ਅਜੇ ਦੁਕਾਨ ਤੇ ਵੀ ਨਹੀਂ ਖੋਲ੍ਹੇ ਸੂਟ, ਚੈੱਕ ਕਰਿਓ। ਇਹ ਵੀ ਆ ਗਿਆ ਪਿਓਰ ਪਸ਼ਮੀਨਾ ਦੇ ਉੱਤੇ, ਹੈਂਡ ਵਰਕ ਆ ਗਿਆ ਸਾਰੇ ਸੂਟ ਦੇ ਵਿੱਚ ਹਾਈਲਾਈਟ। ਬਾਟਮ ਆ ਗਈ ਪਲੇਨ, ਸਟਾਲ ਬਹੁਤ ਸੋਹਣਾ ਆ ਗਿਆ ਇਹਦਾ ਵੀ। ਖੋਲ੍ਹਿਓ ਭਾਜੀ ਮਾੜਾ ਜਿਹਾ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ 1050 ਰੁਪਈਆਂ ਦੇ ਵਿੱਚ। ਚੈੱਕ ਕਰਿਓ ਸਟਾਲ ਇਹਦਾ, ਬਹੁਤ ਸੋਹਣੀ ਕੁਆਲਿਟੀ ਜੇ ਸਟਾਲ ਦੀ, ਪ੍ਰਿੰਟਡ ਸਟਾਲ ਆ, ਬਹੁਤ ਜ਼ਿਆਦਾ ਸੋਹਣਾ ਸੌਫਟ, ਤੇ ਰੇਟ ਸਿਰਫ ਤੇ ਸਿਰਫ 1050 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਛੋਟੀ ਜਿਹੀ ਵੀਡੀਓ ਸੀਗੀ ਆਪਣੇ ਕੋਲ ਗਰਮ ਸੂਟਾਂ ਦੀ, ਤੇ ਸਟਾਕ ਥੋੜਾ ਜਿਹਾ ਆਇਆ, ਲਿਮਟਿਡ ਜਿਹਾ। ਬਾਕੀ ਹੋਰ ਸਟਾਕ ਜਿਹੜਾ ਆ, ਉਹ ਜਿੱਦਾਂ ਜਿੱਦਾਂ ਆਈ ਜਾਂਦਾ, ਆਪਾਂ ਨਾਲ ਨਾਲ ਤੁਹਾਨੂੰ ਵੀਡੀਓ ਦੇਈ ਜਾਵਾਂਗੇ। ਤੇ ਇਹ ਸਟਾਕ ਤੇ ਇਹ ਵੀਡੀਓ ਇੱਥੇ ਕਰਦੇ ਹਾਂ ਖਤਮ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।